Sarbjit sangrurvi ਦੀ ਕਵਿਤਾ। ਉਮਰ ਲੰਮੇਰੀ ਮੇਰੀ ਹੋਣੀ ਸੀ, ਨਾਲ ਮੇਰੇ ਜੇ ਕੋਈ ਹੱਸਦਾ। ਉਮਰ ਲੰਮੇਰੀ ਮੇਰੀ ਹੋਣੀ ਸੀ, ਨਾਲ ਮੇਰੇ ਜੇ ਕੋਈ ਹੱਸਦਾ। ਪੁੱਛ ਲੈਂਦਾ ਕੋਈ ਗੱਲ ਮੇਰੇ ਦਿਲ ਦੀ, ਪੁੱਛ ਲੈਂਦਾ ਕੋਈ ਗੱਲ ਮੇਰੇ ਦਿਲ ਦੀ, ਆਪਣੇ ਦਿਲ ਦੀ ਕਹਿੰਦਾ, ਆਪਣੇ ਦਿਲ ਦੀ ਕਹਿੰਦਾ। ਰੌਣਕ ਹੋਣੀ ਸੀ ਮੁਖੜੇ ਮੇਰੇ ਤੇ, ਰੌਣਕ ਹੋਣੀ ਸੀ ਮੁਖੜੇ ਮੇਰੇ ਤੇ, ਪਲ ਪਲ ਮਿਲਦਾ ਰਹਿੰਦਾ, ਪਲ ਪਲ ਮਿਲਦਾ ਰਹਿੰਦਾ, ਪਲ ਪਲ ਮਿਲਦਾ ਰਹਿੰਦਾ, ਜੇ ਸਾਥ ਮੈਨੂੰ ਉਸ।